ਦੋਸਤੋ, ਅੱਜ ਇੱਕ ਤੁਹਾਨੂੰ ਬਹੁਤ ਕੰਮ ਦੀ ਜਿਹੜੀ ਵੀਡੀਓ ਦਿਖਾਉਣੇ ਹੈ, ਇਹਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਪਿੰਡ ਘੁੱਦੇ ਦੇ ਵਿੱਚ ਬੈਠੇ ਆ, ਜਿਹਨੂੰ ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਵੀ ਬਠਿੰਡਾ ਪੈਂਦੀ ਹੈ। ਬਾਈ ਰੇਸ਼ਮ ਵੈਦ ਜੀ, ਪਹਿਲਾਂ ਤੁਹਾਨੂੰ ਪਿੰਡ ਦੱਸਿਆ, ਪਿੰਡ ਘੁੱਦਾ। ਬਾਈ ਰੇਸ਼ਮ ਵੈਦ ਜੀ, ਇਹਨਾਂ ਨਾਲ ਤੁਹਾਡੀ ਗੱਲਬਾਤ ਕਰਵਾਵਾਂਗੇ, ਕਿਉਂਕਿ ਬਾਈ ਕਾਫੀ ਬਿਮਾਰੀਆਂ ਦਾ ਇਲਾਜ ਕਰਦੇ ਆ ਜਿਹੜੀਆਂ ਅੱਜ ਲਗਾਤਾਰ ਆਪਾਂ ਨੂੰ ਜਕੜੀ ਬੈਠੀਆਂ, ਜਿੱਦਾਂ ਬਵਾਸੀਰ ਹੋ ਗਈ, ਗੋਡਿਆਂ ਦੀ ਪ੍ਰੋਬਲਮ ਹੋ ਗਈ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਇਸ ਟਾਈਮ ਆਪਾਂ ਘੁੱਦੇ ਪਿੰਡ ਦੇ ਵਿੱਚ ਬੈਠੇ ਹਾਂ। ਸੋ ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਦੇ ਇੱਥੇ ਸਮਾਂ ਕੱਢ ਕੇ ਅਸੀਂ ਤੁਸੀਂ ਸਾਨੂੰ ਬੁਲਾਇਆ, ਇੱਥੇ ਪਹੁੰਚੇ।
ਸ਼ੁਕਰੀਆ, ਸ਼ੁਕਰੀਆ।
ਹਾਂ ਬਾਈ ਜੀ, ਆਪਣਾ ਪਹਿਲਾਂ ਤਾਂ ਤੁਸੀਂ ਉੱਦਾਂ ਆਪਣਾ ਐਡਰੈਸ ਦੱਸੋ ਪਿੰਡ ਪ੍ਰਤੀ ਵੀ ਕਿੱਥੇ ਜੇ ਆਪਣਾ ਰਹਿਣ ਸਹਿਣ ਹੈ।
ਸਾਡਾ ਘੁੱਦਾ ਪਿੰਡ, ਬਠਿੰਡਾ ਜ਼ਿਲ੍ਹਾ।
ਅੱਛਾ ਜੀ, ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈ ਗਿਆ, ਪਿੰਡ ਘੁੱਦਾ ਪੈ ਗਿਆ।
ਹਾਂ, ਤਹਿਸੀਲ ਵੀ ਬਠਿੰਡਾ ਹੀ ਹੈ।
ਠੀਕ ਹੈ ਜੀ। ਤੇ ਆਪਣਾ ਘਰ ਦਾ ਦੱਸ ਦਿਓ ਐਡਰੈਸ ਜਿਹੜਾ ਆਪਾਂ ਘੁੱਦੇ ਤੋਂ ਵੀ ਕਿੰਨੀ ਕੁ ਵਾਟ ਆਪਾਂ ਬੈਠੇ ਤੇ ਢਾਣੀ 'ਚ।
ਹਾਂ, ਘੁੱਦੇ 'ਚ ਹੀ ਆ ਗਈ, ਜਾਣੀ ਕਿ ਢਾਣੀ ਬੱਸ ਸਟੈਂਡ ਨੂੰ ਸਾਹਮਣੇ ਢਾਣੀ ਆ ਗਈ।
ਅੱਛਾ, ਬੱਸ ਸਟੈਂਡ ਨੂੰ ਸਾਹਮਣੇ ਢਾਣੀ ਹਾਂ, ਤੇ ਆਪਾਂ ਜੀ ਕਾਹਦਾ ਪ੍ਰੋਪਰ ਇਲਾਜ ਕਾਹਦਾ ਕਾਹਦਾ ਕਰਦੇ?
ਹਾਂ, ਸੰਗਤ ਰੋਡ ਤੇ ਆ ਗਈ। ਸਾਡਾ ਤਾਂ ਜ਼ਿਆਦਾ ਤਾਂ ਬਵਾਸੀਰ ਦਾ ਹੀ ਆ, ਨਾਲ ਗੋਡਿਆਂ ਦਾ ਤੇ ਸੰਗ੍ਰਹਿਣੀ, ਬਸ ਤਿੰਨ ਹੀ ਦਵਾਈਆਂ।
ਠੀਕ। ਨਹੀਂ, ਇਹ ਬਵਾਸੀਰ ਦਾ ਜਿਹੜਾ ਆਪਾਂ ਇਲਾਜ ਕਰਦੇ ਹਾਂ ਪ੍ਰੋਪਰ ਬਵਾਸੀਰ ਦਾ, ਕਿਉਂਕਿ ਅੱਜ ਕੱਲ ਜਿਹੜਾ ਖਾਣ ਪੀਣ ਆ ਉਦਾਂ ਫਾਸਟ ਫੂਡ ਜਿਵੇਂ ਆਪਾਂ ਕਹਿ ਦਈਏ ਮੈਦੇ ਵਾਲੀਆਂ ਚੀਜ਼ਾਂ ਖਾਂਦੇ ਹਾਂ ਲਗਾਤਾਰ ਵੀ, ਕਿਉਂਕਿ ਧਿਆਨ ਹੈ ਨਹੀਂ ਹੁਣ ਸਿਹਤ ਦਾ, ਹਰ ਇੱਕ ਇਨਸਾਨ ਭੱਜਿਆ ਫਿਰਦਾ ਹਨਾ। ਤੇ ਉਹਦੇ ਵਿੱਚ ਸਾਨੂੰ ਦੱਸੋ ਜਿਹੜੀ ਬਵਾਸੀਰ ਹੈ ਕਿੰਨੇ ਪ੍ਰਕਾਰ ਦੀ ਹੁੰਦੀ ਹੈ ਜੀ?
ਇਹ ਤਾਂ ਪੰਜ ਪੰਜ ਤਰ੍ਹਾਂ ਦੀ ਹੁੰਦੀ ਹੈ, ਜਿਵੇਂ ਭਗੰਦਰ ਹੋ ਗਿਆ, ਕਸਟੂਲਾ ਕਹਿ ਦਿੰਦੇ ਡਾਕਟਰ।
ਅੱਛਾ, ਭਗੰਦਰ ਹੋ ਗਿਆ, ਅਫੀਸਰ ਹੋ ਗਿਆ ਜੀ।
ਫੀਸਰ ਹੋ ਗਿਆ, ਕੱਲਾ ਬਲੱਡ ਆਉਣਾ, ਮੌਕੇ ਹੋ ਗਏ।
ਅੱਛਾ ਜੀ।
ਅੱਡੋ ਅੱਡ ਹੁੰਦੇ ਆ ਸਾਰੇ।
ਤੇ ਇਹਨਾਂ ਜਿਹੜੀ ਪੰਜ ਤਰ੍ਹਾਂ ਦੀ ਬਵਾਸੀਰ ਹੈ, ਇਹਨਾਂ ਦਾ ਆਪਣੇ ਕੋਲੇ ਪੰਜਾਂ ਦਾ ਇਲਾਜ ਹੈ ਜੀ?
ਹਾਂ, ਅਸੀਂ ਪੰਜਾਂ ਦੀ ਦਵਾਈ ਦੇਣੀ।
ਪੰਜਾਂ ਦੀ ਦਵਾਈ ਹੈ।
ਹਾਂਜੀ, ਬਵਾਸੀਰ ਚ ਹੀ ਆ ਗਏ ਨਾ ਉਹ ਸਾਰੇ।
ਅੱਛਾ ਜੀ।
ਨਾਮ ਬਦਲਿਆ ਉਹਨਾਂ ਦਾ, ਜਾਣੀ ਕਿ ਆ ਤਾਂ ਬਵਾਸੀਰ ਚ ਹੀ ਗਏ ਨਾ।
ਠੀਕ ਹੈ ਜੀ। ਤੇ ਇਹ ਆਪਣਾ ਜਿਹੜਾ ਦਵਾਈ ਦਾ ਪ੍ਰੋਸੈਸ ਆ ਜੀ, ਇਹ ਕਿੰਨੇ ਸਮੇਂ ਦਾ ਪ੍ਰੋਸੈਸ ਆਪਣਾ, ਕਿੰਨੇ ਟਾਈਮ 'ਚ ਠੀਕ ਹੋ ਜਾਂਦੀ ਬਵਾਸੀਰ?
ਇਹ ਕੇਸ ਪਤਾ ਲੱਗਦਾ ਨਾ, ਕਈਆਂ ਦਾ ਕੇਸ ਹੀ ਬੜਾ ਪੁਰਾਣਾ ਹੁੰਦਾ, ਕੋਈ ਦਸ ਵੀਹ ਸਾਲ ਪੁਰਾਣੇ ਕੇਸ ਆਉਂਦੇ ਹੈਗੇ।
ਹਾਂਜੀ।
ਤਾਂ ਕੋਈ ਦੋ ਚਾਰ ਦਿਨ ਵੱਧ ਲੰਘੇ ਤਾਂ ਨਹੀਂ, ਹਫਤੇ ਦਾ ਹੀ ਅਸੀਂ ਸਮਾਂ ਚੁਣਿਆ ਹੈਗਾ ਸਾਰਾ।
ਅੱਛਾ, ਇੱਕ ਹਫ਼ਤੇ ਠੀਕ ਹੋ ਜਾਂਦੀ ਹੈ। ਜੇ ਜੇ ਮੰਨ ਲਓ ਵੀ ਕੇਸ ਲੰਮਾ ਹੈ, ਕੋਈ ਸਮਾਂ ਵੱਧ ਹੈ, ਉਹਨੂੰ ਟਾਈਮ ਥੋੜਾ ਘਣਾ ਵੱਧ ਲੱਗ ਜਾਂਦਾ ਨਾ।
ਦਵਾਈ ਅਸੀਂ ਉਹ ਵਿੱਚ ਹੀ ਦੇ ਦਿੰਦੇ ਹਾਂ, ਉਹ ਪੰਦਰਾਂ ਤੋਂ ਅਠਾਰਾਂ ਦਿਨ ਦੀ ਦਵਾਈ ਦੇ ਦਿੰਦੇ ਹਾਂ ਅਸੀਂ ਪਹਿਲਾਂ ਹੀ।
ਹਾਂਜੀ,
ਠੀਕ ਹੈ। ਕਈ ਵਾਰ ਕੋਈ ਦਿੱਕਤ ਆ ਕਿ ਬੰਦੇ ਨੂੰ ਦੁਬਾਰਾ ਨਾ ਆਉਣਾ ਪਵੇ।
ਦੁਬਾਰਾ ਨਾ ਆਉਣਾ।
ਹਾਂ, ਕਿਉਂ ਉਹਨੂੰ ਹਫਤੇ 'ਚ ਨਾ ਠੀਕ ਹੋਇਆ ਤਾਂ ਉਹਨੂੰ ਅਸੀਂ ਦਵਾਈ ਪੰਦਰਾਂ ਦਿਨ ਦੀ ਦੇ ਦਿੰਦੇ ਹਾਂ ਵੀ ਹਫਤਾ ਨਾ ਤੋਂ ਦਸ ਦਿਨ 'ਚ ਠੀਕ ਹੋ ਜੂ।
ਠੀਕ ਹੈ ਜੀ। ਤੇ ਜਿਹੜੀ ਆਪਣੀ ਪ੍ਰੋਪਰ ਦਵਾਈ ਹੈ ਜੀ, ਇਹਦੇ ਕਹਿਣ ਤੋਂ ਭਾਵ ਇਹ ਖਾਣ ਵਾਲੀ ਦਵਾਈ ਹੈ ਕਿ ਉਦਾਂ ਲਾਉਣ ਵਾਲੀ ਹੈ, ਇਹਦੇ ਵਿੱਚ ਦੱਸੋ।
ਨਹੀਂ, ਕੱਲੀ ਮਲਮ ਦੇਵਾਂਗੇ ਲਾਉਣ ਵਾਲੀ, ਖਾਣ ਵਾਲੀ ਚ ਕੱਲੀ ਕਬਜ਼ ਤੋਂ ਤਾਂ ਦੇ ਦਿੰਦੇ ਹਾਂ, ਹੋਰ ਨਹੀਂ ਕੋਈ।
ਅੱਛਾ।
ਕੱਲੀ ਉਹ ਲੈਟਰਨ ਜਗ੍ਹਾ ਦੇ ਉੱਪਰ ਮੋਟਾ ਮੋਟਾ ਲੇਪ ਕਰ ਦਿਓ, ਅੰਦਰ ਲਾਉਣ ਦੀ ਵੀ ਜ਼ਰੂਰਤ ਨਹੀਂ ਹੁੰਦੀ।
ਠੀਕ ਹੈ। ਜਿਹੜੀ ਆਪਾਂ ਕਬਜ਼ ਤੋਂ ਜਾਣੀ ਕਿ ਆਪਾਂ ਚੂਰਨ ਦਿੰਨੇ ਆ, ਠੀਕ ਹੈ, ਤੇ ਜਿਹੜਾ ਆਪਾਂ ਉੱਪਰ ਜਿਹੜੀ ਆਪਾਂ ਮਲਮ ਦਿੰਨੇ ਆ ਉਹਦਾ ਲੇਪ ਕਰਨਾ ਹੈ ਤੇ ਉਹਦੇ ਨਾਲ ਠੀਕ ਹੋ ਜਾਂਦਾ ਹੈ।
ਹਾਂ, ਉਹਦੇ ਨਾਲ।
ਠੀਕ ਹੈ ਜੀ। ਤੇ ਬਾਈ ਜੀ, ਜਿਹੜਾ ਇੱਕ ਗੋਡਿਆਂ ਦੀ ਦਵਾਈ ਹੈ ਜੀ ਆਪਣੀ, ਉਹਦਾ ਕੀ ਪ੍ਰੋਸੈਸ ਹੈ ਜੀ?
ਹਾਂ, ਉਹ ਵੀ ਤੇਲ ਹੀ ਦਿੰਦੇ ਆ ਲਾਉਣ ਵਾਲਾ, ਖਾਣ ਵਾਲੀ ਉਹ ਵੀ ਕੋਈ ਨਹੀਂ।
ਅੱਛਾ, ਉਹ ਵੀ ਤੇਲ ਹੀ ਦਿੰਦੇ ਆਪਾਂ।
ਤੇਲ ਹੀ ਇਕੱਲਾ, ਮਾਲਿਸ਼ ਨਹੀਂ ਕਰਨੀ, ਲਾ ਕੇ ਛੱਡ ਦਿਓ, ਹਵਾ ਵਗੈਰਾ ਇਹ ਨਾ ਹੋਵੇ ਜਾਂ ਉੱਪਰ ਉਹਦੀ ਕੱਪੜਾ ਨਾ ਬੰਨੋ ਬਸ।
ਠੀਕ ਹੈ ਜੀ। ਠੀਕ ਹੈ ਜੀ, ਯਾਨੀ ਕਿ ਉਹ ਆਪਾਂ ਲਾ ਦੇਣੀ ਉੱਦਾਂ ਤੇ ਹਵਾ ਹੁਵਾ ਦੇ ਵਿੱਚ ਨਹੀਂ ਲਾਉਣੀ ਹੈ।
ਬਸ। ਹਾਂ, ਹਵਾ ਥੋੜ੍ਹਾ ਕੰਟਰੋਲ ਰੱਖਣਾ ਪੈਂਦਾ ਹਵਾ ਦਾ।
ਠੀਕ ਹੈ ਜੀ। ਤੇ ਆਪਣਾ ਬਾਈ ਜੀ ਕੰਟੈਕਟ ਨੰਬਰ ਦੱਸ ਦਿਓ ਵੀ ਜਿਹੜੇ ਤੇ ਜਿਹੜੇ ਆਪਣੇ ਦਰਸ਼ਕ ਵੀਰ ਆ ਜਿਹੜੇ ਆਪਾਂ ਨੂੰ ਦੇਖਦੇ ਆ, ਕਿਉਂਕਿ ਬਿਮਾਰੀ ਇਹ ਬਹੁਤ ਜ਼ਿਆਦਾ ਹੈ ਪ੍ਰੋਪਰ, ਕਿਉਂਕਿ ਇਹਦਾ ਇਲਾਜ ਹੋ ਜੇ ਵਧੀਆ ਗੱਲ ਹੈ ਹਨਾ ਸਮੇਂ ਸਿਰ। ਤੇ ਇਹਦਾ ਪੱਕੇ ਨੰਬਰ ਜਿਹੜੇ ਆਪਣੇ ਹੈਗੇ, ਕਹਿਣ ਤੋਂ ਭਾਵ ਜਿਹੜਾ ਚੌਵੀ ਘੰਟੇ ਚੱਲਦਾ ਨੰਬਰ, ਉਹ ਦੱਸੋ ਜੀ ਆਪਣੇ ਦਰਸ਼ਕ ਵੀਰਾਂ ਨੂੰ।
ਆਪਣਾ ਨੰਬਰ ਤਾਂ ਇੱਕੋ ਹੈ, ਬਾਕੀ ਮੈਨੂੰ ਬਹੁਤ ਪਿਆਰ ਦਿੱਤਾ ਦਸ ਇੰਨਾ ਪਿਆਰ ਦਿੱਤਾ ਬੱਚਿਆਂ ਨੇ, ਬੇਟਿਆਂ ਨੇ, ਬਜ਼ੁਰਗਾਂ ਨੇ ਬੜਾ ਪਿਆਰ ਦਿੱਤਾ, ਬੜੇ ਠੀਕ ਹੋਏ ਆ ਜਿਹੜੇ, ਉਹ ਖੁਸ਼ੀ ਮਨਾਉਂਦੇ ਆ।
ਅੱਛਾ, ਠੀਕ ਹੈ ਜੀ।
ਅਤੇ ਬਾਕੀ ਨੰਬਰ ਮੇਰਾ ਸਤੱਤਰ ਇੱਕ ਸਤਾਨਵੇਂ ਸੱਠ ਅੱਠ ਚੁਰਾਨਵੇਂ ਇਹ ਨੰਬਰ ਹੈਗਾ।
ਹਾਂਜੀ, ਠੀਕ ਹੈ ਜੀ, ਇੱਕ ਨੰਬਰ ਹੀ ਆਪਣਾ ਹੈ।
ਹਾਂ, ਇੱਕ ਨੰਬਰ ਹੀ ਚੱਲਦਾ ਜ਼ਿਆਦਾ।
ਠੀਕ ਹੈ। ਲੈ ਦੋਸਤੋ, ਇਹ ਨੰਬਰ ਆਪਾਂ ਸਕਰੀਨ ਦੇ ਉੱਪਰ ਲਗਾਤਾਰ ਸ਼ੋਅ ਵੀ ਕਰਾਂਗੇ, ਇਹ ਚੱਲਦਾ ਰਹੂਗਾ। ਇਹ ਬਾਈ ਜੀ ਨੂੰ ਤੁਸੀਂ ਕਾਲ ਕਰਕੇ ਆਪਣੀ ਬਿਮਾਰੀ ਬਾਰੇ ਸਾਰਾ ਕੁਝ ਦੱਸ ਦੇਣਾ, ਕਿਉਂਕਿ ਜਿਹੜੀ ਇਹ ਬਿਮਾਰੀ ਹੁੰਦੀ ਹੈ ਲੁਕਾਉਣ ਵਾਲੀ ਨਹੀਂ ਹੁੰਦੀ। ਜੇ ਆਪਾਂ ਗੱਲਬਾਤ ਕਰਾਂਗੇ, ਸਾਹਮਣੇ ਪੁੱਛਾਂਗੇ, ਦੱਸਾਂਗੇ, ਫੇਰ ਹੀ ਇਹਦਾ ਹੱਲ ਨਿਕਲਦਾ ਹੁੰਦਾ। ਕਿਉਂਕਿ ਜਿਹੜੀ ਬਵਾਸੀਰ ਦੀ ਬਿਮਾਰੀ ਹੈ, ਜਿਹੜਾ ਫਾਸਟ ਫੂਡ ਆਪਾਂ ਖਾਂਦੇ ਆ, ਮੈਦਾ ਖਾਂਦੇ ਆ, ਉਹ ਆਂਤੜੀਆਂ ਦੇ ਵਿੱਚ ਜਮ੍ਹਾਂ ਹੋ ਜਾਂਦਾ। ਤੇ ਕਹਿਣ ਤੋਂ ਭਾਵ ਉਹਦੇ ਮੁੜ ਕੇ ਇਹ ਜਿਹੜੇ ਕੋਈ ਮੱਸੇ, ਜਿਹੜੇ ਆਹ ਮੱਸੇ ਜੀ ਬਵਾਸੀਰ ਦੇ ਬਣ ਕੇ ਬਾਹਰ ਨਿਕਲਦੇ ਆ, ਮੇਰੇ ਯਾਦ ਆ ਗਈ ਗੱਲ, ਤੇ ਉਹ ਕੀ ਕਾਰਨ ਹੁੰਦਾ ਜੀ?
ਉਹ ਜੋ ਮਿਹਦੇ ਦੀ ਗਰਮੀ ਕਾਰਨ ਬਵਾਸੀਰ ਜਦੋਂ ਆਪਣਾ ਬਲੱਡ ਆਉਣਾ ਸ਼ੁਰੂ ਹੋ ਜਾਂਦਾ, ਫਿਰ ਅੰਦਰ ਜਮ੍ਹਾਂ ਹੋਣ ਲੱਗ ਜਾਂਦਾ ਉਹ, ਇਸ ਹੋਰ ਕੁਛ ਨਹੀਂ ਹੁੰਦਾ।
ਅੱਛਾ, ਉਹ ਅੰਦਰ ਜਿਹੜਾ ਗੰਦ ਪਿੱਲ ਹੁੰਦਾ, ਕਹਿਣ ਤੋਂ ਭਾਵ ਜਿਹੜਾ ਬਲੱਡ ਹੁੰਦਾ ਜਮ੍ਹਾਂ ਹੋਣ ਲੱਗ ਜਾਂਦਾ।
ਹਾਂ ਹਾਂ ਉਹ ਹਾਂ ਹਾਂ ਉਹ ਨਿਕਲ ਜਾਂਦਾ ਬਲੱਡ, ਰੋਮ ਬਣ ਜਾਂਦਾ, ਦਵਾਈ ਨਾਲ ਆਪੇ ਨਿਕਲ ਜਾਣਾ, ਸਾਫ਼ ਹੋ ਜਾਣੇ ਹੁੰਦੇ।
ਠੀਕ ਹੈ ਜੀ, ਸਾਫ਼ ਹੋਇਆ। ਲੈ ਦੋਸਤੋ,
ਇੱਕ ਦੂਜਾ ਇਹ ਕਈ ਵਾਰੀ ਨਾ ਇੱਕ ਬੰਦਾ ਦਵਾਈ ਲੈ ਜਾਂਦਾ, ਉਹ ਤਿੰਨ ਚਾਰ ਜਾਣੇ ਵਰਤਣ ਲੱਗ ਜਾਂਦੇ, ਜਿਵੇਂ ਠੀਕ ਹੋ ਗਿਆ ਉਹਨੂੰ ਬਚ ਗਈ, ਦੂਜੇ ਨੂੰ ਦੇਤੀ, ਉਹਦੀ ਬਚ ਗਈ, ਦੂਜੇ ਨੂੰ ਦੇਤੀ, ਅਤੇ ਉਹ ਲੈਣ ਵਾਲਾ ਨਾ ਲਵੇ ਨਾ, ਉਹਦੇ ਵਾਸਤੇ ਠੀਕ ਹੈ।
ਹੂੰ
ਕਿਉਂ ਕਿਸੇ ਨੂੰ ਕੋਈ ਬਿਮਾਰੀ ਹੁੰਦੀ ਹੈ, ਕਿਸੇ ਨੂੰ ਕੋਈ, ਇਹ ਬਲੱਡ ਨਾਲ ਅਟੈਚ ਹੁੰਦੀ ਹੈ ਦਵਾਈ, ਤਾਂ ਉਹ ਨੁਕਸਾਨ ਆਪਣਾ ਗਾ ਦੂਜੇ ਨੂੰ।
ਠੀਕ ਹੈ। ਹਾਂ, ਵੀ ਜਿਹੜਾ ਇੱਕ ਬੰਦਾ ਲੈ ਕੇ ਗਿਆ ਉਹੀ ਦਵਾਈ ਨੂੰ ਵਰਤੇ।
ਹਾਂ, ਉਹੀ ਵਰਤ ਜਦੋਂ ਹੁਣ ਮੰਨ ਲਓ ਵੀ ਇੱਕ ਬੰਦਾ ਦਵਾਈ ਲੈ ਗਿਆ, ਉਹਨੂੰ ਸੰਗ੍ਰਹਿਣੀ ਆ, ਆਈ ਬੀ ਐਸ ਆ, ਜਾਂ ਮੰਨ ਲਓ ਵੀ ਉਹਨੂੰ ਕੋਈ ਏਡਜ਼, ਜੋ ਸੌ ਬਿਮਾਰੀਆਂ ਹੁੰਦੀਆਂ, ਤਾਂ ਦੂਜਾ ਵਰਤੂਗਾ ਤਾਂ ਉਹ ਬਿਮਾਰੀ ਉਹਨੂੰ ਚੰਬੜਦੀ।
ਹਾਂ, ਉਹੀ ਵਰਤੇ ਇੱਕ ਬੰਦਾ ਹੀ, ਹਨਾ ਜੀ। ਹਾਂਜੀ, ਹਾਂ, ਵੀ ਕਹਿਣ ਤੋਂ ਭਾਵ ਦੋਸਤੋ, ਜਿਹੜਾ ਕੋਈ ਵੀਰ ਬਾਈ ਜਦੋਂ ਦਵਾਈ ਲੈ ਕੇ ਜਾਵੇ, ਉਹ ਇੱਕ ਜਾਣਾ ਹੀ ਦਵਾਈ ਨੂੰ ਵਰਤੇ ਪ੍ਰੋਪਰ, ਕਿਉਂਕਿ ਦੂਸਰਾ ਬੰਦਾ ਨਾ ਉਹਨੂੰ ਵਰਤੇ, ਕਿਉਂਕਿ ਉਹ ਠੀਕ ਤਾਂ ਹੋ ਜਾਂਦਾ, ਪਰ ਜਦੋਂ ਆਪਾਂ ਵਰਤਦੇ ਹਾਂ, ਕੋਈ ਟੱਚਿੰਗ ਕਰਦੇ ਜਾਂ ਉਹਦਾ ਬਲੱਡ ਉਹਦੇ ਨਾਲ ਟੱਚ ਹੁੰਦਾ, ਤੇ ਕੋਈ ਹੋਰ ਬਿਮਾਰੀ ਦਾ ਕੋਈ ਚੱਕਰ ਬਣ ਜਾਣਾ ਨਾ। ਵੀ ਇੱਕ ਜਿਹੜਾ ਬੰਦਾ ਇਨਸਾਨ ਜਿਹੜਾ ਲੈ ਕੇ ਜਾਂਦਾ, ਇੱਕ ਹੀ ਦਵਾਈ ਉਹੀ ਵਰਤਣੀ ਚਾਹੀਦੀ ਇੱਕ ਨੂੰ ਹੀ। ਤੇ ਬਾਕੀ ਬਾਈ ਜੀ ਤੁਹਾਨੂੰ ਜਿਹੜਾ ਅਸੀਂ ਤੁਹਾਡਾ ਧੰਨਵਾਦ ਕਰਦੇ ਜਿਨ੍ਹਾਂ ਨੇ ਸਮਾਂ ਕੱਢਿਆ ਤੇ ਤੁਹਾਡੇ ਕੋਲੇ ਅਸੀਂ ਚਲੋ ਇੰਨਾ ਸਮਾਂ ਕੱਢ ਕੇ ਤੁਹਾਡੇ ਕੋਲੇ ਪਹੁੰਚੇ ਹਾਂ। ਤੇ ਬਾਕੀ ਦੋਸਤੋ, ਬਾਈ ਜੀ ਨੂੰ ਮੌਕਾ ਜ਼ਰੂਰ ਦੇਣਾ, ਫੋਨ ਤੇ ਤੁਸੀਂ ਗੱਲਬਾਤ ਕਰ ਲੈਣੀ ਹੈ। ਜਿਹੜੀ ਬਿਮਾਰੀ ਹੈ ਕਿਸੇ ਵੀ ਪ੍ਰਤੀ, ਚਾਹੇ ਉਹ ਗੋਡੇ ਹੈ, ਚਾਹੇ ਉਹ ਬਵਾਸੀਰ ਦੀ ਬਿਮਾਰੀ ਹੈ, ਉਸ ਤੇ ਤੁਸੀਂ ਕਾਲ ਕਰਕੇ ਬਾਈ ਜੀ ਨੂੰ ਸਾਰੀ ਜਾਣਕਾਰੀ ਦੱਸਣੀ ਹੈ, ਉਸ ਤੋਂ ਬਾਅਦ ਤੁਸੀਂ ਦਵਾਈ ਵਰਤਣੀ ਹੈ, ਕਿਉਂਕਿ ਇੱਥੋਂ ਬਾਈ ਕੋਲੋਂ ਮਰੀਜ਼ ਠੀਕ ਬਹੁਤ ਹੋਏ ਆ।
ਬਹੁਤ ਬੜਾ ਪਿਆਰ ਦਾ ਸ਼ੁਕਰੀਆ, ਧੰਨਵਾਦ।
ਤੇ ਸ਼ੁਕਰੀਆ ਬਾਈ ਜੀ, ਤੇ ਤੁਹਾਡਾ ਧੰਨਵਾਦ।